ਦੇਸ਼ ਵਿਦੇਸ਼ਾਂ ਵਿੱਚ DD Punjabi ਦੇਖ ਰਹੇ ਸਾਡੇ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ, ਜਿਸ ਦਾ ਨਾਮ ਹੈ Galsohne Punjab Di। ਮੇਰੇ ਜੈਸਮੀਨ ਰਿਆਤ ਵੱਲੋਂ ਤੇ ਸਾਰੀ DD Punjabi ਦੀ ਟੀਮ ਵੱਲੋਂ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਜਿਨ੍ਹਾਂ ਗਲੀਆਂ ਦੇ ਵਿੱਚ ਅੱਜ ਅਸੀਂ ਗੁਜ਼ਰ ਰਹੇ ਹਾਂ, ਇਸ ਗਲੀਆਂ ਦੇ ਵਿੱਚ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਇਤਿਹਾਸਿਕ ਮਹਾਨ ਸ਼ਖਸੀਅਤਾਂ ਕਦੇ ਵਿਚਰੀਆਂ। ਇਸੇ ਕਾਰਨ ਹਰ ਗਲੀ, ਹਰ ਮੁਹੱਲੇ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਇਤਿਹਾਸਿਕ ਸਥਾਨ ਮਿਲ ਜਾਏਗਾ। ਗੱਲ ਕਰ ਰਹੇ ਹਾਂ ਸਰਹਿੰਦ ਸ਼ਹਿਰ ਦੀ। ਇਸ ਦਾ ਨਾਮ ਕਿਸ ਤਰ੍ਹਾਂ ਪਿਆ ਹੋਵੇਗਾ? ਜਦੋਂ ਮੁਗਲ ਸਰਗਰਮੀਆਂ ਵੱਧ ਰਹੀਆਂ ਸਨ, ਤਾਂ ਜਦੋਂ ਮੁਗਲ ਭਾਰਤ ਵਿੱਚ ਆਉਣ ਬਾਰੇ ਸੋਚ ਰਹੇ ਸਨ, ਤਾਂ ਨਕਸ਼ਾ ਦੇਖਦੇ ਹੋਏ ਉਹਨਾਂ ਨੇ ਇਹ ਸੋਚਿਆ ਕਿ ਜਿਹੜੀ ਜਗ੍ਹਾ ਹਿੰਦ ਦਾ ਸਿਰ ਹੈ, ਇਹ ਜਗ੍ਹਾ ਤੋਂ ਅਸੀਂ ਭਾਰਤ ਨੂੰ ਜਾਵਾਂਗੇ, ਜੋ ਕਿ ਸਰਹਿੰਦ ਅਖਵਾਇਆ। ਇਸੇ ਕਾਰਨ ਇਸ ਦਾ ਨਾਮ ਸਰਹਿੰਦ ਹੈ, ਯਾਨੀ ਕਿ ਹਿੰਦ ਦਾ ਸਿਰ। ਬਹੁਤ ਸਾਰੀ ਮਹੱਤਵਪੂਰਨ ਜਾਣਕਾਰੀ ਇਤਿਹਾਸ ਦੇ ਵਿੱਚ ਸਾਨੂੰ ਮਿਲਦੀ ਹੈ ਸਰਹਿੰਦ ਸ਼ਹਿਰ ਦੇ ਬਾਰੇ। ਇਤਿਹਾਸਿਕ ਪੱਖੋਂ, ਭੂਗੋਲਿਕ ਪੱਖੋਂ ਜਾਂ ਫਿਰ ਸਮਾਜਿਕ ਜਾਂ ਰਾਜਨੀਤਿਕ ਪੱਖੋਂ ਇਸ ਦਾ ਹਮੇਸ਼ਾ ਤੋਂ ਬਹੁਤ ਜ਼ਿਆਦਾ ਮਹੱਤਵ ਰਿਹਾ ਹੈ। ਬਹੁਤ ਸਾਰੇ ਸਥਾਨ ਨੇ ਇੱਥੇ ਜੋ ਕਿ ਦੇਖਣ ਯੋਗ ਨੇ ਤੇ ਸੈਲਾਨੀਆਂ ਵਾਸਤੇ ਖਿੱਚ ਦਾ ਕੇਂਦਰ ਨੇ। ਆਓ ਦਰਸ਼ਕੋ, ਇਸ ਖੂਬਸੂਰਤ ਸਫ਼ਰ ਨੂੰ ਤੁਹਾਡੇ ਨਾਲ ਤੈਅ ਕਰਦੇ ਹਾਂ। ਇਸ ਸਫ਼ਰ ਨੂੰ ਜਾਂਦੇ ਜਾਂਦੇ ਆਪਾਂ ਬਹੁਤ ਮਹੱਤਵਪੂਰਨ ਚਰਚਾ ਕਰਨੀਆਂ ਨੇ, ਇਸ ਕਰਕੇ ਬਣੇ ਰਹਿਣਾ ਹੈ ਸਾਰੇ ਪ੍ਰੋਗਰਾਮ ਦੇ ਵਿੱਚ। ਆਓ ਚੱਲੀਏ। ਭਾਰਤ ਦੇ ਕਈ ਭਾਗ ਦੇ ਵਿੱਚ ਇਸ ਨੂੰ ਸਰਹਿੰਦ ਅਤੇ ਪੰਜਾਬ ਦੇ ਲੋਕ ਇਸ ਨੂੰ ਸਰਹੰਦ ਨਾਮ ਦੇ ਉਚਾਰਨ ਦੇ ਨਾਲ ਵੀ ਪੁਕਾਰਦੇ ਹਨ। ਸਰਹੰਦ ਆਉਣ ਵਾਲੇ ਯਾਤਰੀਆਂ ਵਾਸਤੇ ਜਾਣਕਾਰੀ ਹੈ ਕਿ ਤੁਸੀਂ ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਂ ਫਿਰ ਏਅਰਪੋਰਟ ਤੋਂ ਇੱਥੇ ਸਿੱਧਾ ਯਾਤਰਾ ਦਾ ਸਾਧਨ ਲੈ ਕੇ ਸਰਹੰਦ ਪਹੁੰਚ ਸਕਦੇ ਹੋ। ਸਰਹਿੰਦ ਰੋਪੜ ਰੇਲਵੇ ਲਾਈਨ ਦੇ ਨਾਲ-ਨਾਲ ਸ਼ਾਂਤ ਉੱਤਰ ਪੱਛਮੀ ਖੇਤਰ ਵਿੱਚ ਸਥਿਤ ਹੈ ਸਦਨਾ ਕਸਾਈ ਦੀ ਮਸਜਿਦ। ਇਹ ਪ੍ਰਾਚੀਨ ਮਸਜਿਦ ਭਗਤ ਸਦਨਾ, ਇੱਕ ਸਤਿਕਾਰਯੋਗ ਮੁਸਲਿਮ ਕਵੀ, ਰਹੱਸਵਾਦੀ ਅਤੇ ਸੰਤ ਨੂੰ ਸ਼ਰਧਾਂਜਲੀ ਭੇਂਟ ਕਰਦੀ ਹੈ। ਦਸ਼ਮੇਸ਼ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜੋ ਕਿ ਜਾਣੀ ਜਾਣ ਸਨ, ਸਾਹਿਬਜ਼ਾਦਾ ਫਤਿਹ ਸਿੰਘ ਜੀ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਉਹਨਾਂ ਨੇ ਬਹਾਦਰੀ, ਦਲੇਰੀ ਦੀ ਮਿਸਾਲ ਕਾਇਮ ਕੀਤੀ ਅਤੇ ਜ਼ੁਲਮ ਦੇ ਸਾਹਮਣੇ ਘੁੱਟਨੇ ਨਹੀਂ ਟੇਕੇ। ਉਹਨਾਂ ਦੀ ਦਲੇਰੀ ਭਰੇ ਇਤਿਹਾਸ ਨੂੰ ਬਿਆਨ ਕਰਦਾ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਜੋ ਕਿ ਸਿੱਖ ਇਤਿਹਾਸ ਦੇ ਵਿੱਚ ਭਾਵੁਕਤਾ ਦਾ ਪ੍ਰਤੀਕ ਵੀ ਹੈ। ਆਓ ਸੰਗਤੋ, ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਦੇ ਹਾਂ ਤੇ ਇਸ ਦੇ ਇਤਿਹਾਸ ਬਾਰੇ ਹੋਰ ਜਾਣਕਾਰੀ ਹਾਸਿਲ ਕਰਦੇ ਹਾਂ। ਆਓ ਚੱਲੀਏ।
ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਦਾ ਅਸਲੀ ਨਾਮ ਭਾਈ ਮਾਧੋ ਦਾਸ ਸੀ। ਦਸ਼ਮੇਸ਼ ਪਿਤਾ ਜੀ ਨੇ ਉਹਨਾਂ ਦੇ ਵਿੱਚ ਵਿਸ਼ੇਸ਼ ਗੁਣ ਵੇਖੇ ਅਤੇ ਉਹਨਾਂ ਨੂੰ ਸਿੱਖ ਅਗਵਾਈ ਕਰਨ ਵਾਸਤੇ ਚੁਣਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਇੱਕ ਦਲੇਰ ਸ਼ਖਸੀਅਤ ਦੇ ਮਾਲਕ ਸਨ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ ਅਤੇ ਸਰਹਿੰਦ ਦੇ ਵਿੱਚ ਦੁਸ਼ਮਣਾਂ ਦੀ ਇੱਟ ਨਾਲ ਇੱਟ ਵਜਾ ਦਿੱਤੀ ਅਤੇ ਸਰਹਿੰਦ ਫਤਿਹ ਕੀਤਾ। ਭਾਰਤ ਦੇ ਪੰਜਾਬ ਦੇ ਫਤਿਹਗੜ੍ਹ ਸਾਹਿਬ ਸ਼ਹਿਰ ਵਿੱਚ ਸਥਿਤ ਗੁਰਦੁਆਰਾ ਫਤਿਹਗੜ੍ਹ ਸਾਹਿਬ ਸਿੱਖ ਇਤਿਹਾਸ ਅਤੇ ਵਿਸ਼ਵਾਸ ਦੇ ਇੱਕ ਭਾਵੁਕ ਪ੍ਰਤੀਕ ਵਜੋਂ ਖੜ੍ਹਾ ਹੈ। ਇਹ ਸਤਿਕਾਰਯੋਗ ਦਸ਼ਮੇਸ਼ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਪੁੱਤਰਾਂ, ਛੋਟੇ ਸਾਹਿਬਜ਼ਾਦਿਆਂ ਬਾਬਾ ਫਤਿਹ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦੀ ਦਲੇਰੀ ਭਰੀ ਸ਼ਹਾਦਤ ਦੀ ਯਾਦ ਦਿਵਾਉਂਦਾ ਹੈ। ਸਰਹਿੰਦ ਦੇ ਵਿੱਚ ਸਥਾਪਿਤ ਗੁਰਦੁਆਰਾ ਫਤਿਹਗੜ੍ਹ ਸਾਹਿਬ ਇੱਕ ਇਤਿਹਾਸਿਕ ਸਥਾਨ। ਸਰਬੰਸਦਾਨੀ ਦਸ਼ਮੇਸ਼ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਅਨਮੋਲ ਰਚਨਾਵਾਂ ਤੇ ਬਹੁਤ ਸਾਰੀਆਂ ਲਿਖਿਤ ਰਚਨਾਵਾਂ ਇਸ ਗੁਰਦੁਆਰੇ ਦੇ ਵਿੱਚ ਲਿਖੀਆਂ ਹੋਈਆਂ ਮਿਲਦੀਆਂ ਨੇ, ਜੋ ਕਿ ਸਾਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੰਦੀਆਂ ਨੇ। ਜਿਵੇਂ ਕਿ ਆਓ ਪੜ੍ਹਦੇ ਹਾਂ। ਜਾ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਛੋਟੇ ਸਾਹਿਬਜ਼ਾਦਿਆਂ ਦੇ ਬਲੀਦਾਨ ਦਾ ਬਦਲਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਲਿਆ, ਜੋ ਕਿ ਮਹਾਨ ਸ਼ਖਸੀਅਤ ਦੇ ਮਾਲਕ ਸਨ ਤੇ ਦਲੇਰੀ ਦੀ ਉਹਨਾਂ ਨੇ ਮਿਸਾਲ ਕਾਇਮ ਕੀਤੀ। ਆਓ ਇਸ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਦੇ ਹਾਂ ਤੇ ਹੋਰ ਜਾਣਕਾਰੀ ਵੀ ਪ੍ਰਾਪਤ ਕਰਦੇ ਹਾਂ। ਆਓ ਸੰਗਤੋ ਚਲੀਏ। 17ਵੀਂ ਸਦੀ ਵਿੱਚ ਸਤਾਦਰੂ ਰਾਜ ਦੀ ਰਾਜਧਾਨੀ ਹੋਣ ਕਾਰਨ ਸਰਹਿੰਦ ਨੂੰ ਬਹੁਤ ਪ੍ਰਸਿੱਧੀ ਮਿਲੀ, ਪਰ ਔਰੰਗਜ਼ੇਬ ਦੀ ਧਾਰਮਿਕ ਅਸਹਿਣਸ਼ੀਲਤਾ ਦੇ ਕਾਰਨ ਇਹ ਸ਼ਹਿਰ ਫਿੱਕਾ ਪੈ ਗਿਆ। 1705 ਈਸਵੀ ਵਿੱਚ ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਾਸੂਮ ਬੱਚਿਆਂ, ਭਾਵ ਛੋਟੇ ਸਾਹਿਬਜ਼ਾਦਿਆਂ ਦੇ ਜ਼ਾਲਿਮਾਨਾ ਕਤਲ ਨੇ ਇਸ ਪੁਰਾਤਨ ਸ਼ਹਿਰ ਦੀ ਪ੍ਰਫੁੱਲਤਾ ਨੂੰ ਭਾਰੀ ਢਾਹ ਲਗਾਈ। ਔਰੰਗਜ਼ੇਬ ਦੇ ਇਸ ਜ਼ਾਲਮਾਨਾ ਵਤੀਰੇ ਦਾ 18ਵੀਂ ਸਦੀ ਵਿੱਚ ਮਹਾਨ ਸਿੱਖ ਸ਼ਖਸੀਅਤ ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਦਲਾ ਲਿਆ।
ਅਤੇ ਸਰਹਿੰਦ ਵਿੱਚ ਦੁਸ਼ਮਣ ਦੀ ਇੱਟ ਦੇ ਨਾਲ ਇੱਟ ਵਜਾ ਦਿੱਤੀ।
ਗੁਰਦੁਆਰਾ ਸ਼੍ਰੀ ਭੋਰਾ ਸਾਹਿਬ ਫਤਿਹਗੜ੍ਹ ਦੇ ਵਿੱਚ ਉਹ ਇਤਿਹਾਸਿਕ ਕੰਧ ਹੈ, ਜਿੱਥੇ ਦਸ਼ਮੇਸ਼ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਚਿਣਿਆ ਗਿਆ ਸੀ। ਇਹ ਸਥਾਨ ਉਹਨਾਂ ਦੀ ਮਹਾਨਤਾ, ਦਲੇਰੀ, ਨਿਡਰਤਾ ਅਤੇ ਸ਼ਹਾਦਤ ਨੂੰ ਸਮਰਪਿਤ ਹੈ।
ਜਦੋਂ ਸਰਹਿੰਦ ਬਾਬਾ ਬੰਦਾ ਸਿੰਘ ਬਹਾਦਰ ਜੀ ਦੁਆਰਾ ਫਤਿਹ ਕੀਤਾ ਗਿਆ ਤਾਂ ਜਿਨ੍ਹਾਂ ਸਿੰਘਾਂ ਸ਼ਹੀਦਾਂ ਨੇ, 6000 ਸਿੰਘਾਂ ਨੇ ਕੁਰਬਾਨੀ ਦਿੱਤੀ, ਸ਼ਹਾਦਤ ਦਿੱਤੀ, ਉਹਨਾਂ ਦਾ ਦਾਹ ਸੰਸਕਾਰ ਸਤਿਕਾਰਯੋਗ ਜਿਸ ਸਥਾਨ ਤੇ ਕੀਤਾ ਗਿਆ, ਉੱਥੇ ਸੁਸ਼ੋਭਿਤ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿਸ ਦੇ ਦਰਸ਼ਨ ਤੁਸੀਂ ਇੱਥੇ ਸਰਹਿੰਦ ਆ ਕੇ ਕਰ ਸਕਦੇ ਹੋ। ਆਓ ਸੰਤਕੋ, ਭਾਵੁਕ ਹੁੰਦੇ ਹੋਏ ਇਸ ਸਥਾਨ ਦੇ ਦਰਸ਼ਨ ਕਰਦੇ ਹਾਂ। ਗੁਰਦੁਆਰਾ ਸ਼ਹੀਦਗੰਜ ਸਾਹਿਬ ਉਹ ਇਤਿਹਾਸਿਕ ਪਵਿੱਤਰ ਸਥਾਨ ਹੈ ਜਿੱਥੇ ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਅਗਵਾਈ ਵਿੱਚ ਸਿਤਮਾਂ ਦੀ ਨਗਰੀ ਸਰਹਿੰਦ ਨੂੰ ਫਤਿਹ ਕਰਕੇ ਅਤੇ ਜ਼ਾਲਿਮ ਸੂਬੇ ਵਜੀਦ ਖਾਨ ਨੂੰ ਚੱਪੜ ਚਿੜੀ ਦੇ ਮੈਦਾਨ ਵਿੱਚ ਸੋਧਣ ਉਪਰੰਤ ਖਾਲਸਾ ਪੰਥ ਪਾਤਸ਼ਾਹੀ ਸ਼ਾਨ ਨਾਲ 1 ਜੇਠ ਸੰਮਤ 1767 ਭਾਵ 14 ਮਈ 1710 ਈਸਵੀ ਨੂੰ ਸਰਹਿੰਦ ਤੇ ਕਾਬਜ਼ ਹੋਇਆ ਅਤੇ ਖਾਲਸਾ ਰਾਜ ਸਥਾਪਿਤ ਕੀਤਾ। ਸਰਹਿੰਦ ਫਤਿਹ ਦੌਰਾਨ ਹੋਈ ਜੰਗ ਵਿੱਚ ਸ਼ਹੀਦ ਹੋਏ 6000 ਸਿੰਘਾਂ ਦਾ ਸੰਸਕਾਰ ਸਾਮੂਹਿਕ ਰੂਪ ਵਿੱਚ ਇਸ ਅਸਥਾਨ ਤੇ ਕੀਤਾ ਗਿਆ।
ਇਤਿਹਾਸ ਦੇ ਵਿੱਚ ਪ੍ਰਮਾਣ ਮਿਲਦੇ ਨੇ ਕਿ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਸ਼ਾਸਨ ਦੇ ਦੌਰਾਨ ਵਜ਼ੀਰ ਖਾਨ ਦੇ ਕਹਿਣ ਤੇ ਸਤਿਕਾਰਯੋਗ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਸ ਥਾਂ ਦੇ ਉੱਤੇ ਕੈਦ ਰੱਖਿਆ ਗਿਆ, ਉਹ ਕਹਿਲਾਉਂਦਾ ਹੈ ਠੰਡਾ ਬੁਰਜ, ਜੋ ਕਿ ਇਹ ਉਹੀ ਸਥਾਨ ਹੈ। ਆਓ ਭਾਵੁਕ ਹੁੰਦਿਆਂ ਇਸ ਸਥਾਨ ਦੇ ਦਰਸ਼ਨ ਕਰਦੇ ਹਾਂ।
ਮਹਾਨ ਸਿੱਖ ਇਤਿਹਾਸ, ਗੁਰਦੁਆਰਾ ਠੰਡਾ ਬੁਰਜ ਸਾਹਿਬ, ਸ਼ਹੀਦੀ ਅਸਥਾਨ ਮਾਤਾ ਗੁਜਰੀ ਜੀ। ਇਸ ਅਸਥਾਨ ਤੇ ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਨੂੰ ਜਾਬਰ ਹਕੂਮਤ ਨੇ 3 ਦਿਨ ਕੜਕਦੀ ਠੰਡ ਵਿੱਚ ਭੁੱਖੇ ਭਾਣਿਆਂ ਨੂੰ ਕੈਦ ਰੱਖਿਆ। ਸਿੱਖੀ ਨੂੰ ਢਲਾਉਣ ਲਈ ਅਤੇ ਈਨ ਮਨਾਉਣ ਲਈ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ। ਇਸ ਅਸਥਾਨ ਤੋਂ ਹੀ ਜ਼ਾਲਮ ਸਿਪਾਹੀ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਲਿਜਾਉਂਦੇ ਸਨ। ਅੰਤ 13 ਪੋਹ ਨੂੰ ਇੱਥੋਂ ਹੀ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਤੋਂ ਵੱਖ ਕਰਕੇ ਸ਼ਹੀਦ ਕੀਤਾ ਗਿਆ।
ਇਸੇ ਹੀ ਅਸਥਾਨ ਤੇ ਬਿਰਧ ਮਾਤਾ ਗੁਜਰੀ ਜੀ ਨੇ ਹਕੂਮਤ ਦੇ ਜ਼ੁਲਮੋ ਸਿਤਮ ਨੂੰ ਆਪਣੇ ਤਨ ਤੇ ਜ਼ਬਰ ਨਾ ਸਹਾਰਦੇ ਹੋਏ ਸ਼ਹੀਦ ਹੋ ਗਏ। ਇਸੇ ਹੀ ਅਸਥਾਨ ਤੇ ਗੁਰੂ ਘਰ ਨਾਲ ਪੁਸ਼ਤੈਨੀ ਪ੍ਰੀਤ ਨਿਭਾਉਂਦਿਆਂ ਭਾਈ ਮੋਤੀ ਰਾਮ ਜੀ ਮਹਿਰਾ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦੀ ਸੇਵਾ ਕੀਤੀ। ਉਹਨਾਂ ਦੀ ਯਾਦ ਨੂੰ ਦਰਸਾਉਣ ਲਈ ਬਾਬਾ ਮੋਤੀ ਰਾਮ ਮਹਿਰਾ ਯਾਦਗਾਰੀ ਗੇਟ ਸਰਹਿੰਦ ਦੇ ਵਿੱਚ ਬਣਿਆ ਹੋਇਆ ਹੈ। ਇਹ ਗੇਟ ਕਾਫੀ ਵਿਸ਼ਾਲ ਹੈ ਅਤੇ ਦੂਰੋਂ ਹੀ ਦਿਖਾਈ ਦੇ ਜਾਂਦਾ ਹੈ।
ਦੀਵਾਨ ਟੋਡਰਮਲ, ਜਿਨ੍ਹਾਂ ਬਾਰੇ ਬਹੁਤ ਮਹੱਤਤਾ ਸਾਨੂੰ ਸਰਹਿੰਦ ਦੇ ਇਤਿਹਾਸ ਦੇ ਵਿੱਚ ਮਿਲਦੀ ਹੈ, ਬਾਦਸ਼ਾਹ ਅਕਬਰ ਦੇ ਦਰਬਾਰ ਦੇ ਵਿੱਚ ਅਹਿਮ ਭੂਮਿਕਾ ਨਿਭਾ ਚੁੱਕੇ ਹਨ। ਸਰਹਿੰਦ ਦੇ ਵਿੱਚ ਵੀ ਉਹਨਾਂ ਨੇ ਬਹੁਤ ਅਹਿਮ ਭੂਮਿਕਾ ਨਿਭਾਈ ਹੈ। ਨਾਲ ਨਾਲ ਇਹ ਖੂਬਸੂਰਤ ਸਫ਼ਰ ਤੈਅ ਕਰਦੇ ਹਾਂ ਤੇ ਸਰਹਿੰਦ ਦੇ ਇਤਿਹਾਸਿਕ ਪਹਿਲੂਆਂ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਕੰਮ ਕੀਤਾ, ਕਿਸ ਤਰ੍ਹਾਂ ਨੇਕ ਨੀਅਤ ਰੱਖੀ, ਉਸ ਦੇ ਬਾਰੇ ਵੀ ਜਾਣਕਾਰੀ ਹਾਸਿਲ ਕਰਦੇ ਹਾਂ। ਆਓ ਦਰਸ਼ਕੋ।
ਹੁਣ ਅਸੀਂ ਜਾ ਰਹੇ ਹਾਂ ਟੋਡਰਮਲ ਹਵੇਲੀ ਵੱਲ।
ਅਸੀਂ ਹੁਣ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜੋ ਕਿ ਇੱਕ ਇਤਿਹਾਸਿਕ ਸਥਾਨ ਹੈ, ਦੀਵਾਨ ਟੋਡਰਮਲ ਜੀ ਦੀ ਹਵੇਲੀ, ਜਿਸ ਨੂੰ ਲੋਕ ਪਿਆਰ ਦੇ ਨਾਲ ਜਹਾਜ਼ ਹਵੇਲੀ ਜਾਂ ਜਹਾਜ਼ ਮਹਿਲ ਵੀ ਪੁਕਾਰਦੇ ਹਨ। ਇਸ ਦਾ ਇਤਿਹਾਸ ਬਹੁਤ ਹੀ ਜ਼ਿਆਦਾ ਅਮੀਰ ਹੈ। ਦੀਵਾਨ ਟੋਡਰਮਲ, ਜੋ ਕਿ ਕਦੇ ਮੁਗਲ ਬਾਦਸ਼ਾਹ ਅਕਬਰ ਦੇ ਰਾਜ ਦੇ ਵਿੱਚ ਵੀ ਉਹਨਾਂ ਦੇ ਬਹੁਤ ਨਜ਼ਦੀਕੀ ਪਾਏ ਗਏ, ਬਹੁਤ ਹੀ ਨਿਡਰ ਸ਼ਖਸੀਅਤ ਦੇ ਮਾਲਕ ਸਨ। ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਸਤੇ ਜਗ੍ਹਾ ਚਾਹੀਦੀ ਸੀ ਤਾਂ ਕੋਈ ਵੀ ਸਾਹਮਣੇ ਨਹੀਂ ਸੀ ਆ ਰਿਹਾ। ਉਸ ਵਕਤ ਦੀਵਾਨ ਟੋਡਰਮਲ, ਜੋ ਕਿ ਕਾਫੀ ਅਮੀਰ ਸਨ, ਉਹਨਾਂ ਨੇ ਸੋਨੇ ਦੀਆਂ ਅਸ਼ਰਫੀਆਂ ਸਿੱਧੀਆਂ ਖੜੀਆਂ ਵਿਛਾ ਕੇ ਜ਼ਮੀਨ ਖਰੀਦੀ, ਜਿੱਥੇ ਕਿ ਸੰਸਕਾਰ ਕੀਤਾ ਗਿਆ ਸਤਿਕਾਰਯੋਗ ਛੋਟੇ ਸਾਹਿਬਜ਼ਾਦਿਆਂ ਦਾ।
ਪੰਜਾਬ ਦੇ ਸਰਹਿੰਦ ਦੇ ਸ਼ਾਂਤ ਵਾਤਾਵਰਣ ਵਿੱਚ ਸਥਿਤ ਮਨਮੋਹਕ ਹਵੇਲੀ ਟੋਡਰਮਲ ਸਥਿਤ ਹੈ, ਜਿਸ ਨੂੰ ਪਿਆਰ ਨਾਲ ਜਹਾਜ਼ ਮਹਿਲ ਜਾਂ ਜਹਾਜ਼ ਹਵੇਲੀ ਵੀ ਕਿਹਾ ਜਾਂਦਾ ਹੈ। ਇਹ ਇਤਿਹਾਸਿਕ ਰਤਨ 17ਵੀਂ ਸਦੀ ਦਾ ਹੈ। ਸਿੱਖ ਇਤਿਹਾਸ ਵਿੱਚ ਇੱਕ ਸਤਿਕਾਰਯੋਗ ਸ਼ਖਸੀਅਤ ਦੀਵਾਨ ਟੋਡਰਮਲ ਦੀ ਅਟੁੱਟ ਸ਼ਰਧਾ ਅਤੇ ਕੁਰਬਾਨੀ ਦਾ ਪ੍ਰਮਾਣ ਹੈ। ਸਾਨੂੰ ਦੀਵਾਨ ਟੋਡਰਮਲ ਦੀ ਵਿਰਾਸਤ ਅਤੇ ਉਹਨਾਂ ਦੇ ਨੇਕ ਕੰਮਾਂ ਬਾਰੇ ਜਾਣਕਾਰੀ ਮਿਲਦੀ ਹੈ। ਸ਼ਾਨਦਾਰ ਆਰਕੀਟੈਕਚਰਲ ਵਿਸ਼ੇਸ਼ਤਾਵਾਂ ਤੋਂ ਲੈ ਕੇ ਹਵੇਲੀ ਨੂੰ ਘੇਰਨ ਵਾਲੇ ਸ਼ਾਂਤ ਮਾਹੌਲ ਤੱਕ ਹਰ ਕੋਨਾ ਬਹਾਦਰੀ, ਕੁਰਬਾਨੀ ਅਤੇ ਅਟੁੱਟ ਵਿਸ਼ਵਾਸ ਦੀਆਂ ਕਹਾਣੀਆਂ ਦੁਹਰਾਉਂਦਾ ਹੈ।
ਕਿਹਾ ਜਾ ਸਕਦਾ ਹੈ, ਸੇਵਾ ਦੇ ਪੁੰਜ, ਧੀਰਜ, ਤਿਆਗ ਦੇ ਮੁਜੱਸਮੇ ਦੇ ਰੂਪ ਵਿੱਚ ਇਸ ਨੂੰ ਦੇਖਿਆ ਜਾ ਸਕਦਾ ਹੈ।
ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੋ, ਹਮ ਸਿੱਖੀ ਕੀ ਨੀਂਵ ਹੈਂ ਸਰੋਂ ਪਰ ਉਠਾ ਚਲੋ। ਨਿੱਕੀਆਂ ਜਿੰਦਾਂ ਵੱਡੇ ਸਾਕੇ। ਛੋਟੇ ਸਾਹਿਬਜ਼ਾਦਿਆਂ ਦੀ ਦਲੇਰੀ ਅਤੇ ਨਿਡਰਤਾ ਦੀ ਬੇਮਿਸਾਲ ਇਤਿਹਾਸ ਨੂੰ ਬਿਆਨ ਕਰਦਾ ਹੈ ਇਹ ਪਵਿੱਤਰ ਸਥਾਨ।
ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਪਾਵਨ ਅਸਥਾਨਾਂ ਵਿੱਚੋਂ ਇੱਕ ਪਵਿੱਤਰ ਅਸਥਾਨ ਹੈ। ਇਹ ਉਹ ਅਸਥਾਨ ਹੈ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਤਿਕਾਰਯੋਗ ਮਾਤਾ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੇ ਪਵਿੱਤਰ ਸਰੀਰਾਂ ਦਾ ਅੰਤਿਮ ਸੰਸਕਾਰ 1704 ਈਸਵੀ ਵਿੱਚ ਕੀਤਾ ਗਿਆ ਸੀ। ਜਿਸ ਜਗ੍ਹਾ ਤੇ ਗੁਰਦੁਆਰਾ ਸੁਸ਼ੋਭਿਤ ਹੈ, ਇਹੀ ਜਗ੍ਹਾ ਦੀਵਾਨ ਟੋਡਰਮਲ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੇ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਕਰਨ ਵਾਸਤੇ ਖਰੀਦੀ ਸੀ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਖਰੀਦੀ ਹੋਈ ਜਗ੍ਹਾ ਸੀ। ਸਰਹਿੰਦ ਸ਼ੁਰੂ ਤੋਂ ਹੀ ਅਮੀਰ ਵਿਰਾਸਤ ਵਾਲਾ ਸ਼ਹਿਰ ਰਿਹਾ ਹੈ। ਇੱਥੇ ਦੇ ਬਾਜ਼ਾਰ ਹਮੇਸ਼ਾ ਹੀ ਰੌਣਕ ਭਰੇ ਹੁੰਦੇ ਹਨ। ਤੁਹਾਨੂੰ ਇੱਥੇ ਕਈ ਵਧੀਆ ਚੀਜ਼ਾਂ ਮੁਹੱਈਆ ਹੋ ਜਾਣਗੀਆਂ।
ਸਰਹਿੰਦ ਵਿੱਚ ਸਥਿਤ ਹੈ ਆਮ ਖਾਸ ਬਾਗ, ਜੋ ਕਿ ਇਤਿਹਾਸਿਕ ਦ੍ਰਿਸ਼ਟੀਕੋਣ ਤੋਂ ਇੱਕ ਅਹਿਮ ਸਥਾਨ ਹੈ। ਇਸੇ ਕਾਰਨ ਇਹ ਸੈਲਾਨੀਆਂ ਵਾਸਤੇ ਖਿੱਚ ਦਾ ਕੇਂਦਰ ਹੈ। ਬਹੁਤ ਸਾਰੇ ਇਤਿਹਾਸ ਦੇ ਵਿੱਚ ਇਸ ਸਥਾਨ ਦੇ ਬਾਰੇ ਜਾਣਕਾਰੀ ਹੈ ਤੇ ਪ੍ਰਮਾਣ ਮਿਲਦੇ ਨੇ ਕਿ ਕਿਉਂ ਇੰਨਾ ਖਾਸ ਹੈ ਇਹ ਬਾਗ। ਆਓ ਦਰਸ਼ਕੋ, ਅੰਦਰ ਦਾ ਸਫ਼ਰ ਤੁਹਾਡੇ ਨਾਲ ਤੈਅ ਕਰਦੇ ਹਾਂ। ਆਓ ਜਾ ਕੇ ਵੇਖਦੇ ਹਾਂ ਕਿ ਕਿਉਂ ਸੈਲਾਨੀਆਂ ਦੀ ਇਸ ਸਥਾਨ ਵਾਸਤੇ ਇੰਨੀ ਰੁਚੀ ਹੈ ਕਿ ਲੋਕ ਇੰਨਾ ਲੰਬਾ ਸਫ਼ਰ ਤੈਅ ਕਰਨ ਤੋਂ ਬਾਅਦ ਇੱਥੇ ਪੁੱਜਦੇ ਨੇ। ਆਓ ਚੱਲੀਏ।
ਆਮ ਖਾਸ ਬਾਗ ਸਰਹਿੰਦ ਦੇ ਵਿੱਚ ਬਹੁਤ ਹੀ ਖੂਬਸੂਰਤ ਸਥਾਨ ਹੈ। ਪੰਜਾਬ ਵਿੱਚ ਸਥਿਤ ਇੱਕ ਮਨਮੋਹਕ ਇਤਿਹਾਸਿਕ ਰਤਨ ਹੈ, ਜੋ ਲੋਕਾਂ ਨੂੰ ਵਿਸ਼ੇਸ਼ ਜਾਣਕਾਰੀ ਵੀ ਪ੍ਰਦਾਨ ਕਰਦਾ ਹੈ। ਇਸ ਤੋਂ ਅੰਦਾਜ਼ਾ ਚੰਗੀ ਤਰ੍ਹਾਂ ਨਾਲ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦਾ ਇਤਿਹਾਸ ਕਿੰਨਾ ਮਹੱਤਵਪੂਰਨ ਤੇ ਕਿੰਨਾ ਅਮੀਰ ਰਿਹਾ ਹੈ। ਆਮ ਖਾਸ ਬਾਗ ਸਰਹਿੰਦ ਨੂੰ ਸੁੰਦਰਤਾ ਦੇ ਨਾਲ ਬਹੁਤ ਸਾਰੇ ਰਸਤਿਆਂ ਦੇ ਨਾਲ ਜੋੜਦਾ ਹੈ। ਮੂਲ ਰੂਪ ਵਿੱਚ ਮੁਗਲ ਸਮਰਾਟ ਜਲਾਲੁਦੀਨ ਮੁਹੰਮਦ ਅਕਬਰ ਦੁਆਰਾ ਇੱਕ ਹਾਈਵੇ ਸਰਾਏ ਵਜੋਂ ਬਣਾਇਆ ਗਿਆ ਸੀ। ਇਹ ਅਸਥਾਨ ਇੱਕ ਐਸਾ ਸਥਾਨ ਹੈ ਜਿਸ ਨੇ ਸ਼ਾਹੀ ਪਰਿਵਾਰ ਅਤੇ ਆਮ ਲੋਕਾਂ ਦੋਨਾਂ ਦੇ ਆਉਣ ਜਾਣ ਦਾ ਆਪਣੇ ਆਪ ਨੂੰ ਗਵਾਹ ਬਣਾਇਆ ਹੈ।
ਇਹ ਬਾਗ ਸਰਹਿੰਦ ਨੂੰ ਚਾਰ ਚਾਂਦ ਲਾਉਂਦਾ ਹੈ ਅਤੇ ਸਰਹਿੰਦ ਦੇ ਮਹਾਨ ਇਤਿਹਾਸ ਦੀ ਝਲਕ ਵੀ ਪੇਸ਼ ਕਰਦਾ ਹੈ। ਇਸ ਦੇ ਅੰਦਰ ਬਹੁਤ ਸੁੰਦਰ ਬਾਗ ਹਨ।
ਰੋਜ਼ਾ ਸ਼ਰੀਫ ਭਾਰਤ ਸਰਹਿੰਦ ਦਾ ਉਹ ਸਥਾਨ ਹੈ ਜਿੱਥੋਂ ਵਿਦੇਸ਼ਾਂ ਤੋਂ ਵੀ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਨੇ। ਸ਼ੇਖ ਅਹਿਮਦ ਦੇ ਨਾਲ ਸੰਬੰਧਿਤ ਇਹ ਸਥਾਨ ਹੈ। ਸ਼ੇਖ ਅਹਿਮਦ ਫਾਰੂਕੀ ਸਰਹਿੰਦੀ ਇੱਕ ਮਹਾਨ ਸ਼ਖਸੀਅਤ ਦੇ ਮਾਲਕ ਸਨ, ਜਿਨ੍ਹਾਂ ਬਾਰੇ ਇਤਿਹਾਸ ਦੇ ਵਿੱਚ ਬਹੁਤ ਵਡਮੁੱਲੀ ਜਾਣਕਾਰੀ ਹੈ, ਜੋ ਕਿ ਆਪਾਂ ਇਸ ਦੇ ਦਰਸ਼ਨ ਕਰਦੇ ਹੋਏ ਵੀ ਜਾਣਾਂਗੇ। ਸ਼ੇਖ ਅਹਿਮਦ ਸਰਹਿੰਦੀ ਜੀ ਨੂੰ ਹੋਰ ਨਾਮਾਂ ਦੇ ਨਾਲ ਵੀ ਪੁਕਾਰਿਆ ਜਾਂਦਾ ਹੈ, ਜਿਵੇਂ ਕਿ ਮੁਜੱਦਿਦ ਅਲਫਸਾਨੀ। ਆਓ ਇਸ ਸਥਾਨ ਦੇ ਦਰਸ਼ਨ ਵੀ ਕਰਦੇ ਹਾਂ ਤੇ ਹੋਰ ਜਾਣਕਾਰੀ ਹਾਸਿਲ ਵੀ ਕਰਦੇ ਹਾਂ ਕਿ ਕਿਸ ਤਰ੍ਹਾਂ ਸਰਹਿੰਦ ਦੇ ਵਿੱਚ ਇਸ ਸਥਾਨ ਨੇ ਯੋਗਦਾਨ ਪਾਇਆ।
ਰੋਜ਼ਾ ਸ਼ਰੀਫ ਦੇ ਅੰਦਰ ਵੜਦੇ ਹੀ ਦੋਨੋਂ ਪਾਸੇ ਤੁਹਾਨੂੰ ਬਾਜ਼ਾਰ ਲੱਗਿਆ ਹੋਇਆ ਨਜ਼ਰ ਆਉਂਦਾ ਹੈ। ਪੰਜਾਬ ਦੇ ਸਰਹਿੰਦ ਦੇ ਦਿਲ ਵਿੱਚ ਸਥਿਤ ਰੋਜ਼ਾ ਸ਼ਰੀਫ ਇੱਕ ਮਨਮੋਹਕ ਇਤਿਹਾਸਿਕ ਪਵਿੱਤਰ ਸਥਾਨ ਹੈ, ਜੋ ਦੂਰ-ਦੂਰ ਤੋਂ ਸੈਲਾਨੀਆਂ ਨੂੰ ਆਕਰਸ਼ਿਤ ਕਰਦਾ ਹੈ।
ਸਰਹਿੰਦ ਦੇ ਵਿੱਚ ਮੌਜੂਦ ਰੋਜ਼ਾ ਸ਼ਰੀਫ ਦਾ ਆਰਕੀਟੈਕਚਰ ਵੀ ਬਹੁਤ ਸੋਹਣਾ ਹੈ। ਇੱਥੇ ਤੱਕ ਪੁੱਜਦੇ ਪੁੱਜਦੇ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਦਿਖਾਈ ਦੇਣਗੀਆਂ, ਜਿੱਥੇ ਲੋਕ ਇਤਰ, ਵੱਖ-ਵੱਖ ਤਰ੍ਹਾਂ ਦੇ ਕੱਪੜੇ ਜਿਨ੍ਹਾਂ 'ਤੇ ਕਾਰੀਗਰੀ ਬਹੁਤ ਹੀ ਜ਼ਿਆਦਾ ਖੂਬਸੂਰਤ ਦਿਖਾਈ ਦਿੰਦੀ ਹੈ, ਉਹ ਖਰੀਦਦੇ ਨੇ, ਜਾਂ ਫਿਰ ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਟੋਪੀਆਂ ਵੀ ਇੱਥੋਂ ਖਰੀਦ ਸਕਦੇ ਹੋ। ਅਤੇ ਜਦੋਂ ਤੁਸੀਂ ਇੱਥੋਂ ਵੇਖਦੇ ਹੋ ਤਾਂ ਰੋਜ਼ਾ ਸ਼ਰੀਫ ਦਾ ਆਰਕੀਟੈਕਚਰ ਦਿਖਣ 'ਤੇ ਪਤਾ ਲੱਗਦਾ ਹੈ ਕਿ ਚਿੱਟਾ ਅਤੇ ਹਰੇ ਰੰਗ ਦਾ ਹੈ ਅਤੇ ਬਹੁਤ ਹੀ ਖੂਬਸੂਰਤ ਦਿਖਾਈ ਦੇ ਰਿਹਾ ਹੈ।
ਮਕਬਰਾ ਸ਼ਾਨਦਾਰ ਆਰਕੀਟੈਕਚਰ ਦਾ ਮਾਣ ਕਰਦਾ ਹੈ, ਜਿਸ ਵਿੱਚ ਗੁੰਝਲਦਾਰ ਕਮਾਨਾਂ, ਸ਼ਾਨਦਾਰ ਗੁੰਬਦ, ਕੈਲੀਗ੍ਰਾਫੀ ਅਤੇ ਕਈ ਤਰ੍ਹਾਂ ਦੇ ਡਿਜ਼ਾਈਨ ਦਾ ਇੱਕ ਮਜ਼ਬੂਤ ਪ੍ਰਭਾਵ ਹੈ।
ਪੰਜਾਬ ਦਾ ਗੁਆਂਢੀ ਪ੍ਰਦੇਸ਼ ਰਾਜਸਥਾਨ। ਰਾਜਸਥਾਨ ਦੇ ਵਿੱਚ ਜਿਸ ਦੌਰ ਦੇ ਵਿੱਚ ਚੱਕਰਵਰਤੀ ਸਮਰਾਟ ਪ੍ਰਿਥਵੀ ਰਾਜ ਚੌਹਾਨ ਦਾ ਰਾਜ ਸੀ, ਤਾਂ ਉਸ ਵੇਲੇ ਦੀਆਂ ਜਿਹੜੀਆਂ ਧਾਰਮਿਕ ਪੁਸਤਕਾਂ ਆ, ਉਹਨਾਂ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਬਹੁਤ ਸਾਰੇ ਸ਼ਰਧਾਲੂ ਰਾਜਸਥਾਨ ਤੋਂ ਪੰਜਾਬ ਸਰਹਿੰਦ ਦਾ ਸਫ਼ਰ ਤੈਅ ਕਰਦੇ ਸਨ। ਇਹ ਜਿਹਾ ਇਸ ਲਈ ਸੀ ਕਿਉਂਕਿ ਉਹ ਦਰਸ਼ਨ ਕਰਨ ਪੁੱਜਦੇ ਸਨ ਅਜਿਹੇ ਮਹੱਤਵਪੂਰਨ ਸਥਾਨ ਦੇ, ਜਿਸ ਦੇ ਪਿੱਛੇ ਮਾਨਤਾ ਹੈ ਕਿ ਇਹ 1000 ਸਾਲ ਪੁਰਾਣਾ ਹੈ। ਅਸੀਂ ਗੱਲ ਕਰ ਰਹੇ ਹਾਂ ਪ੍ਰਾਚੀਨ ਮੰਦਰ ਸ਼੍ਰੀ ਚੱਕਰੇਸ਼ਵਰੀ ਦੇਵੀ। ਜਿਸ ਜਗ੍ਹਾ ਤੇ ਅਸੀਂ ਹੁਣ ਮੌਜੂਦ ਹਾਂ, ਇੱਥੇ ਠੀਕ ਪਿੱਛੇ ਤੁਸੀਂ ਇਹ ਮੰਦਰ ਦੇਖ ਸਕਦੇ ਹੋ। ਜੇ ਤੁਸੀਂ ਇਸ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਸਰਹਿੰਦ ਆ ਕੇ ਤੁਸੀਂ ਇਸ ਮਹੱਤਵਪੂਰਨ ਸਥਾਨ ਨੂੰ ਵੇਖ ਵੀ ਸਕਦੇ ਹੋ ਤੇ ਇਸ ਦੀ ਊਰਜਾ ਦਾ ਅਨੁਭਵ ਵੀ ਕਰ ਸਕਦੇ ਹੋ।
ਸਰਹਿੰਦ ਦੇ ਸ਼ਾਂਤ ਪਿੰਡ ਅੱਟੇਵਾਲੀ ਵਿੱਚ ਸਥਿਤ ਮਨਮੋਹਕ ਮਾਤਾ ਚੱਕਰੇਸ਼ਵਰੀ ਦੇਵੀ ਜੈਨ ਮੰਦਰ ਹੈ, ਜੋ ਕਿ ਮਾਤਾ ਸ਼੍ਰੀ ਚੱਕਰੇਸ਼ਵਰੀ ਦੇਵੀ ਜੈਨ ਤੀਰਥ ਵੀ ਕਿਹਾ ਜਾਂਦਾ ਹੈ।
ਇਹ ਪ੍ਰਾਚੀਨ ਮੰਦਰ, ਜਿਸ ਨੂੰ 1000 ਸਾਲ ਤੋਂ ਵੱਧ ਪੁਰਾਣਾ ਮੰਨਿਆ ਜਾਂਦਾ ਹੈ, ਸਤਿਕਾਰਯੋਗ ਦੇਵੀ ਮਾਤਾ ਚੱਕਰੇਸ਼ਵਰੀ ਜੀ ਨੂੰ ਸਮਰਪਿਤ ਇੱਕ ਪਵਿੱਤਰ ਸਥਾਨ ਹੈ। ਮੰਦਰ ਦੇ ਅੰਦਰ ਚਾਂਦੀ ਦੀ ਮੂਰਤੀ ਵੀ ਹੈ, ਜੋ ਕਿ ਸ਼ਾਂਤ ਅਤੇ ਸ਼ਰਧਾ ਦੇ ਨਾਲ ਸੁਸ਼ੋਭਿਤ ਹੈ। ਸਰਹਿੰਦ ਵਿੱਚ ਸਥਾਪਿਤ ਹੈ ਸ਼੍ਰੀ ਆਦੀਨਾਥ ਮੰਦਰ, ਜੋ ਕਿ ਬਹੁਤ ਹੀ ਪਵਿੱਤਰ ਸਥਾਨ ਹੈ। ਸ਼ਰਧਾਲੂਆਂ ਨੂੰ ਇਹ ਸਥਾਨ ਅਕਸਰ ਆਕਰਸ਼ਿਤ ਕਰਦਾ ਰਹਿੰਦਾ ਹੈ। ਪ੍ਰਾਰਥਨਾਵਾਂ ਅਤੇ ਸ਼ਰਧਾ ਨਾਲ ਭਰਿਆ ਇੱਕ ਜੀਵੰਤ ਮਾਹੌਲ ਪੈਦਾ ਕਰਦਾ ਹੈ, ਜਿੱਥੇ ਆ ਕੇ ਤੁਹਾਨੂੰ ਆਤਮਿਕ ਸ਼ਾਂਤੀ ਤਾਂ ਮਹਿਸੂਸ ਹੁੰਦੀ ਹੀ ਹੈ ਤੇ ਨਾਲ ਦੀ ਨਾਲ ਸ਼ਰਧਾਲੂ ਆਪਣੀ ਝੋਲੀਆਂ ਭਰ ਕੇ ਵੀ ਵਾਪਸ ਜਾਂਦੇ ਨੇ। ਮੰਦਰ ਦਾ ਆਰਕੀਟੈਕਚਰ ਚਿੱਟੇ ਰੰਗ ਦਾ ਹੈ ਅਤੇ ਬਹੁਤ ਹੀ ਮਨਮੋਹਕ ਤੇ ਖੂਬਸੂਰਤ ਨਜ਼ਰ ਆਉਂਦਾ ਹੈ।
ਸਰਹਿੰਦ ਦੇ ਵਿੱਚ ਦੋ ਇਤਿਹਾਸਿਕ ਹੀਰੇ ਉਸਤਾਦ ਸ਼ਾਗਿਰਦ ਦੇ ਮਕਬਰੇ ਹਨ। ਆਓ ਵੇਖਦੇ ਹਾਂ ਕਿ ਇਸ ਦੇ ਪਿੱਛੇ ਇਤਿਹਾਸ ਕੀ ਹੈ। ਸਭ ਤੋਂ ਪਹਿਲਾਂ ਇਹ ਜਾਣਦੇ ਹਾਂ। ਅਸੀਂ ਇਹ ਜਾਣਦੇ ਹੀ ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਕਾਰੀਗਰਾਂ ਦੀ ਬਹੁਤ ਜ਼ਿਆਦਾ ਮਹੱਤਤਾ ਸੀ। ਸਰਹਿੰਦ ਦੇ ਕਹਿੰਦੇ ਕਹਾਉਂਦੇ ਆਰਕੀਟੈਕਚਰ ਸਨ। ਉਸਦੇ ਤੁਸੀਂ ਦੇਖ ਰਹੇ ਹੋ ਕਿ ਜੋ ਆਸ-ਪਾਸ ਦੇ ਜੋ ਕਮਾਨ ਨੇ, ਉਹ ਛੋਟੇ ਨੇ। ਆਰਕੀਟੈਕਚਰ ਦੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਇਸ ਲਈ ਕੀਤਾ ਜਾਂਦਾ ਹੈ ਕਿ ਜਿੰਨੇ ਛੋਟੇ ਇਸ ਦੇ ਟੌਮ ਹੋਣਗੇ, ਉਨਾ ਹੀ ਜ਼ਿਆਦਾ ਜੋ ਭਾਰ ਹੈ ਇਮਾਰਤ 'ਤੇ ਘੱਟ ਪਏਗਾ। ਹੈ ਨਾ ਦਿਲਚਸਪ ਗੱਲ? ਹੋਰ ਵੀ ਇੱਕ ਦਿਲਚਸਪ ਗੱਲ ਇਸ ਦੇ ਬਾਰੇ ਸਾਹਮਣੇ ਆਉਂਦੀ ਹੈ ਕਿ ਇਸ ਦੇ ਗੁੰਬਦ ਦੇ ਅੰਦਰ ਇੱਕ ਹੋਰ ਗੁੰਬਦ ਹੈ ਤੇ ਤਾਜ ਮਹਿਲ ਦੇ ਨਾਲ ਵੀ ਇਸ ਦਾ ਨਾਮ ਕੁਛ ਇਸ ਤਰ੍ਹਾਂ ਨਾਲ ਜੋੜਿਆ ਜਾਂਦਾ ਹੈ ਕਿ ਤਾਜ ਮਹਿਲ ਦੇ ਅੰਦਰ ਜੋ ਮਕਬਰਾ ਹੈ, ਉਸ ਦੀ ਜੋ ਗਿਣਤੀ ਮਿਣਤੀ ਹੈ, ਉਹ ਵੀ ਇਸ ਦੇ ਨਾਲ ਮੇਲ ਖਾਂਦੀ ਹੈ। ਬਹੁਤ ਸਾਰੀਆਂ ਗੁਣੀ ਗੱਲਾਂ ਇਸ ਦੇ ਬਾਰੇ ਨਜ਼ਰ ਆਉਂਦੀਆਂ ਨੇ। ਆਓ ਅੰਦਰ ਚੱਲ ਕੇ ਵੇਖਦੇ ਹਾਂ।
ਬੱਸੀ ਪਠਾਣਾ ਸ਼ਹਿਰ ਦੇ ਨੇੜੇ ਤਲਾਨੀਆਂ ਦੇ ਸ਼ਾਂਤ ਪਿੰਡ ਵਿੱਚ ਸਥਿਤ ਹਨ ਉਸਤਾਦ ਦੀ ਮਜ਼ਾਰ, ਸ਼ਾਗਿਰਦ ਦੀ ਮਜ਼ਾਰ, ਜੋ ਆਪਣੇ ਸਮੇਂ ਦੇ ਇੱਕ ਸਤਿਕਾਰਯੋਗ ਆਰਕੀਟੈਕਟ ਅਤੇ ਨਿਰਮਾਤਾ ਸਨ ਅਤੇ ਉਹਨਾਂ ਦੇ ਚੇਲੇ ਖਵਾਜਾ ਖਾਨ ਦੇ ਅੰਤਿਮ ਆਰਾਮ ਸਥਾਨ ਦਾ ਘਰ ਵੀ ਹੈ ਇਹ ਜਗ੍ਹਾ। ਇਹ ਮਕਬਰਾ ਕੰਪਲੈਕਸ ਉਹਨਾਂ ਦੀ ਕਾਰੀਗਰੀ ਵਿਰਾਸਤ ਦਾ ਪ੍ਰਮਾਣ ਹੈ, ਜੋ ਕਿ ਸ਼ਾਨਦਾਰ ਮੁਗਲ ਸ਼ੈਲੀ ਦੇ ਆਰਕੀਟੈਕਚਰ ਨੂੰ ਪ੍ਰਦਰਸ਼ਿਤ ਕਰਦਾ ਹੈ। ਉਸਤਾਦ ਦੀ ਮਜ਼ਾਰ ਅਤੇ ਸ਼ਾਗਿਰਦ ਦੀ ਮਜ਼ਾਰ ਵੱਖਰੀਆਂ-ਵੱਖਰੀਆਂ ਥਾਵਾਂ ਹਨ, ਜੋ ਕਿ ਇੱਕ ਦੂਸਰੇ ਦੇ ਨੇੜੇ ਹੀ ਸਥਿਤ ਹਨ।
ਸਰਹਿੰਦ ਦੇ ਵਿੱਚ ਸਿੱਖਿਆ ਨੂੰ ਸ਼ੁਰੂ ਤੋਂ ਹੀ ਬਹੁਤ ਮਹੱਤਵ ਦਿੱਤਾ ਜਾਂਦਾ ਸੀ। ਅਜੋਕੇ ਦੌਰ ਦੇ ਵਿੱਚ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਮੀਨਾਰ ਏਕ ਓੰਕਾਰ ਸਰਹਿੰਦ ਦੇ ਵਿੱਚ ਸਥਿਤ ਹੈ, ਜੋ ਕਿ ਦੂਰੋਂ ਹੀ ਦਿਖ ਜਾਂਦਾ ਹੈ।
ਜਿੱਥੇ ਫੁਲਵਾੜੀ ਦੇ ਵਿੱਚ ਮਹਿਕ ਆਉਂਦੀ ਹੈ, ਉੱਥੇ ਕੰਡੇ ਵੀ ਹੁੰਦੇ ਨੇ। ਸਾਡਾ ਇਤਿਹਾਸ ਵੀ ਕੁਝ ਇਸ ਤਰ੍ਹਾਂ ਦਾ ਹੀ ਹੁੰਦਾ ਹੈ। ਜਿੱਥੇ ਕੁਝ ਇਤਿਹਾਸਿਕ ਸਥਾਨ ਸਾਡੀ ਮਨ ਦੀ ਖੁਸ਼ੀ ਨੂੰ ਦੇਣ ਵਿੱਚ ਸਮਰੱਥ ਰਹਿੰਦੇ ਨੇ, ਉੱਥੇ ਹੀ ਕਈ ਸਥਾਨ ਸਾਡੇ ਮਨ ਨੂੰ ਭਾਵੁਕ ਵੀ ਕਰ ਦਿੰਦੇ ਨੇ, ਕਿਉਂਕਿ ਉਹ ਸੰਬੰਧਿਤ ਹੁੰਦੇ ਨੇ ਉਹਨਾਂ ਵਾਕਿਆਂ ਦੇ ਨਾਲ ਜਿਨ੍ਹਾਂ ਨੇ ਇਤਿਹਾਸ ਦੇ ਵਿੱਚ ਸਾਡਾ ਦਿਲ ਦਹਿਲਾ ਦਿੱਤਾ, ਜਾਂ ਫਿਰ ਇਹ ਕਿਹਾ ਜਾਵੇ ਕਿ ਜਦੋਂ ਜ਼ੁਲਮਾਂ ਨੇ ਅੱਤ ਕੀਤੀ ਹੋਈ ਸੀ, ਉਸ ਸਮਾਂ ਸਾਡੇ ਦਿਲਾਂ ਦੇ ਉੱਤੇ ਅੱਜ ਵੀ ਚੋਟ ਹੈ। ਅਸੀਂ ਉਮੀਦ ਕਰਦੇ ਹਾਂ ਸਾਡੇ ਸਾਰੇ ਪਿਆਰੇ ਦਰਸ਼ਕਾਂ ਨੂੰ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ, ਜਿਸ ਦੇ ਵਿੱਚ ਆਪਾਂ ਅੱਜ ਆਏ ਸੀ ਸਰਹਿੰਦ ਸ਼ਹਿਰ, ਜੋ ਕਿ ਇੱਕ ਖੂਬਸੂਰਤ ਸ਼ਹਿਰ ਹੈ। ਅਗਲੀ ਵਾਰੀ ਫੇਰ ਮੁਲਾਕਾਤ ਹੋਏਗੀ ਇਸੇ ਪ੍ਰੋਗਰਾਮ ਤੇ ਗੱਲ ਸੋਹਣੇ ਪੰਜਾਬ ਦੀ ਤੇ। ਤਦ ਤੱਕ ਲਈ DD Punjabi ਦੇ ਨਾਲ ਬਣੇ ਰਹਿਣਾ ਹੈ। ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਦਰਸ਼ਕੋ। ਮੈਨੂੰ ਜੈਸਮੀਨ ਰਿਆਤ ਨੂੰ ਤੇ ਸਾਰੀ DD Punjabi ਦੀ ਟੀਮ ਨੂੰ ਅਗਲੀ ਵਾਰ ਵੀ ਆਪਣੇ ਦਰਸ਼ਕਾਂ ਦਾ ਇੰਤਜ਼ਾਰ ਰਹੇਗਾ DD Punjabi ਦੀ ਇਸ ਪੇਸ਼ਕਸ਼ ਗੱਲ ਸੋਹਣੇ ਪੰਜਾਬ ਦੇ ਵਿੱਚ। ਅੱਜ ਦਾ ਸਫ਼ਰ ਇੱਥੇ ਹੀ ਮੁਕਾਉਂਦੇ ਹਾਂ, ਹੁਣ ਸਾਨੂੰ ਦਿਓ ਇਜਾਜ਼ਤ।